ਅੱਜ ਮਿੱਤਰੋ, ਮੈਂ ਭੋਲੇਨਾਥ ਦੇ ਐਸੇ ਮੰਦਿਰ ਜਾ ਰਿਹਾ ਜਿੱਥੇ ਕਹਿੰਦੇ ਹਰੇਕ 12 ਸਾਲ ਬਾਅਦ ਸ਼ਿਵਲਿੰਗ ਤੇ ਬਿਜਲੀ ਡਿੱਗਦੀ ਹੈ ਤੇ ਸ਼ਿਵਲਿੰਗ ਦੇ ਟੋਟੇ ਟੋਟੇ ਹੋ ਜਾਂਦੇ ਆ। ਫਿਰ ਜੋ ਮੰਦਿਰ ਦਾ ਪੁਜਾਰੀ ਹੁੰਦਾ, ਸ਼ਿਵਲਿੰਗ ਨੂੰ ਵਾਪਸ ਮੱਖਣ ਨਾਲ ਜੋੜ ਦਿੰਦਾ ਤੇ ਸ਼ਿਵਲਿੰਗ ਵਾਪਸ ਮੱਖਣ ਨਾਲ ਜੁੜ ਵੀ ਜਾਂਦਾ। ਇਹ ਮੰਦਿਰ ਦਾ ਨਾਮ ਹੈਗਾ ਬਿਜਲੀ ਮਹਾਦੇਵ, ਜੋ ਕਿ ਕੁੱਲੂ ਜ਼ਿਲ੍ਹੇ 'ਚ ਰਹਿ ਜਾਂਦਾ। ਮੰਦਿਰ ਨੂੰ ਦੇਖਣ ਲਈ ਮੈਂ ਵੀ ਕੁੱਲੂ ਪਹੁੰਚ ਗਿਆ। ਮੰਦਿਰ ਜਾਣ ਲਈ 4 ਕਿਲੋਮੀਟਰ ਟਰੈਕ ਕਰਕੇ ਜਾਣਾ ਪੈਂਦਾ। ਟਰੈਕ ਦਾ ਰਸਤਾ ਬਹੁਤ ਸੋਹਣੇ ਵਿਊਆਂ ਨਾਲ ਘਿਰਿਆ ਹੋਇਆ, ਕਦੇ ਜੰਗਲ ਤੇ ਕਦੇ ਖੁੱਲੇ ਮੈਦਾਨ। ਲੰਘਦੇ ਟੱਪਦੇ ਮੈਂ ਜਦੋਂ ਪਹਾੜੀ ਦੇ ਟੌਪ ਤੇ ਪਹੁੰਚਿਆ ਤਾਂ ਇੱਥੋਂ ਦਾ ਨਜ਼ਾਰਾ ਸਵਿਟਜ਼ਰਲੈਂਡ ਨੂੰ ਵੀ ਮਾਤ ਪਾ ਰਿਹਾ ਸੀ। ਆਹ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਕੁਝ ਸਾਲ ਪਹਿਲਾਂ ਦੀ ਆ, ਜਦੋਂ ਇਸ ਮੰਦਿਰ ਤੇ ਬਿਜਲੀ ਡਿੱਗੀ ਸੀ। ਤੁਹਾਡੀ ਭੈਣ ਨੂੰ ਬਰਫ਼ ਦੇਖ ਲਈ, ਹੁਣ ਤਾਂ ਮੈਂ ਲਿਟੂੰਗਾ, ਬਰਫੋ ਬਰਫੀ ਹੋਇਆ ਪਿਆ ਕੰਮ। ਫਿਰ ਬਾਈ ਮੰਦਿਰ ਮੱਥਾ ਟੇਕ ਕੇ ਵਾਪਸ ਲਈ ਨਿਕਲ ਗਿਆ, ਪਰ ਮੈਗੀ ਖਾਦੇ ਬਿਨਾਂ ਜਾਣਾ ਨਹੀਂ। ਹਾਏ ਮੇਰੀ ਮੈਗੀ! ਵਾਪਸ ਜਾਂਦੇ ਨੂੰ ਮੈਨੂੰ ਰਾਤ ਹੋ ਗਈ ਤੇ ਮੈਨੂੰ ਪਹਾੜੀ ਤੋਂ ਨੀਚੇ ਪੂਰਾ ਕੁੱਲੂ ਸ਼ਹਿਰ ਜਗਮਗ ਕਰਦਾ ਦਿਖ ਰਿਹਾ ਸੀਗਾ। ਐਵੇਂ ਲੱਗ ਰਿਹਾ ਸੀ ਜਿਵੇਂ ਮੈਂ ਤਾਰਿਆਂ ਤੋਂ ਉੱਪਰ ਫਿਰਦਾ ਹੋਵਾਂ। ਮੋਟਰਸਾਈਕਲ ਕੋਲ ਪਹੁੰਚ ਕੇ ਹੁਣ ਮੈਂ ਭੁੰਤਰ ਸ਼ਹਿਰ ਨੂੰ ਮੂੰਹ ਕਰ ਲਿਆ ਸੀ, ਕਿਉਂਕਿ ਉੱਥੇ ਗੁਰੂ ਘਰ 'ਚ ਆਪਣਾ ਮਿੱਤਰ ਵੇਟ ਕਰ ਰਿਹਾ ਸੀ। ਅੱਜ ਆਪਾਂ ਨੂੰ ਗੁਰੂ ਘਰ ਸਾਂਭੂਗਾ। ਰਸਤੇ 'ਚ ਰੋਕ ਕੇ ਰਾਤ ਦੀ ਰੋਟੀ ਖਾਣ ਤੋਂ ਬਾਅਦ ਮੈਂ ਗੁਰੂ ਘਰ ਪਹੁੰਚ ਗਿਆ। ਇੱਥੇ ਆਪਣੇ ਮਿੱਤਰ ਨੇ ਆਪਣੇ ਰਹਿਣ ਲਈ ਇੰਤਜ਼ਾਮ ਕੀਤਾ ਹੋਇਆ ਸੀ। ਹੁਣ ਆਪਣਾ ਰੈਸਟ ਮੋਡ ਆਨ ਆ ਮਿੱਤਰੋ, ਤੇ ਤੁਸੀਂ ਵੀਡੀਓ ਦੇ ਹੋਰ ਮਜ਼ੇ ਲੈਣ ਲਈ ਆਪਣੇ YouTube channel ਤੇ ਪਹੁੰਚ ਜਾਓ। ਬੋਲੋ ਜੈ ਭੋਲੇਨਾਥ।